ਦੇਹ ਵਪਾਰ ਦਾ ਧੰਦਾ ਕਰਦੇ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਦੱਸ ਦਈਏ ਕਿ ਮੋਗਾ ਲੁਧਿਆਣਾ ਰੋਡ ਤੇ ਇੱਕ ਹੋਟਲ, ਜਿਸ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਮੈਨੇਜਰ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ, ਜਿਸ ਦਰਮਿਆਨ ਕਿ ਵੂਮਨ ਸੈੱਲ ਦੀ ਇੰਚਾਰਜ ਕੁਲਵਿੰਦਰ ਕੌਰ ਦੇ ਨਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਇਸੇ ਦਰਮਿਆਨ ਰੇਡ ਕਰਕੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਹੋਟਲ ਦਾ ਮੈਨੇਜਰ ਵੀ ਸ਼ਾਮਲ ਹੈ। ਦੱਸ ਦਈਏ ਕਿ ਇੱਥੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਤੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।
ਦੇਹ ਵਪਾਰ ਦਾ ਧੰਦਾ ਕਰਦੇ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਦੱਸ ਦਈਏ ਕਿ ਮੋਗਾ ਲੁਧਿਆਣਾ ਰੋਡ ਤੇ ਇੱਕ ਹੋਟਲ, ਜਿਸ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਮੈਨੇਜਰ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ, ਜਿਸ ਦਰਮਿਆਨ ਕਿ ਵੂਮਨ ਸੈੱਲ ਦੀ ਇੰਚਾਰਜ ਕੁਲਵਿੰਦਰ ਕੌਰ ਦੇ ਨਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਇਸੇ ਦਰਮਿਆਨ ਰੇਡ ਕਰਕੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਹੋਟਲ ਦਾ ਮੈਨੇਜਰ ਵੀ ਸ਼ਾਮਲ ਹੈ। ਦੱਸ ਦਈਏ ਕਿ ਇੱਥੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਤੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।
ਦੇਹ ਵਪਾਰ ਦਾ ਧੰਦਾ ਕਰਦੇ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਦੱਸ ਦਈਏ ਕਿ ਮੋਗਾ ਲੁਧਿਆਣਾ ਰੋਡ ਤੇ ਇੱਕ ਹੋਟਲ, ਜਿਸ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਮੈਨੇਜਰ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ, ਜਿਸ ਦਰਮਿਆਨ ਕਿ ਵੂਮਨ ਸੈੱਲ ਦੀ ਇੰਚਾਰਜ ਕੁਲਵਿੰਦਰ ਕੌਰ ਦੇ ਨਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਇਸੇ ਦਰਮਿਆਨ ਰੇਡ ਕਰਕੇ ਗਿਆਰਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਹੋਟਲ ਦਾ ਮੈਨੇਜਰ ਵੀ ਸ਼ਾਮਲ ਹੈ। ਦੱਸ ਦਈਏ ਕਿ ਇੱਥੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਤੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।